ਸੋ ਸਿੱਖਿਆ ਕ੍ਰਾਂਤੀ ਜੇ ਲਿਆਣੀ ਆ, ਅਸਲ 'ਚ ਸਿੱਖਿਆ ਕ੍ਰਾਂਤੀ ਲਿਆਣੀ ਆ, ਤੇ ਬੀਤ ਇਲਾਕੇ ਦੇ ਲੋਕ ਤਾਂ ਤਾਂ ਹੀ ਮੰਨਣਗੇ ਸਿੱਖਿਆ ਕ੍ਰਾਂਤੀ ਆਈ ਆ, ਜੇਕਰ ਬੀਤ ਇਲਾਕੇ ਦੇ ਵਿੱਚ ਇਹਨਾਂ ਚਾਰਾਂ ਸਕੂਲਾਂ ਵਿੱਚ ਸਾਰੀਆਂ ਪੋਸਟਾਂ ਭਰੀਆਂ ਜਾਣ ਜੋ ਸੈਂਕਸ਼ਨ ਨੇ। ਉਸ ਤੋਂ ਬਾਅਦ ਚਾਰਾਂ ਹੀ ਸਕੂਲਾਂ ਵਿੱਚ plus 1, plus 2, medical, non medical ਔਰ ਕਾਮਰਸ ਇਹ ਸ਼ੁਰੂ ਹੋਵੇ, ਨਾਲ ਹੀ ਐਕਸਟਰਾ ਕੋਚਿੰਗ ਕਲਾਸਿਸ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬੱਚੇ IAS officer, IPS officer, IRS officer ਬਣਨ, ਪਰ ਕੀ 10ਵੀਂ ਤੋਂ ਬਾਅਦ ਸਾਇੰਸ ਦੀ ਪੜ੍ਹਾਈ ਇਲਾਕੇ 'ਚ ਖਤਮ ਕਰਕੇ ਤੁਸੀਂ ਕੋਈ ਇਹੋ ਜਿਹੇ ਆਫੀਸਰ ਪੈਦਾ ਕਰ ਸਕਦੇ ਹੋ? ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਅੱਜਕੱਲ੍ਹ ਸਰਕਾਰੀ ਸਕੂਲਾਂ ਦੇ ਵਿੱਚ ਕੀਤੇ ਗਏ ਹੋਏ ਕੰਮਾਂ ਦੇ ਉਦਘਾਟਨ ਤੇ ਹੋਰ ਸਾਜ਼ੋ ਸਮਾਨ ਜੋ ਦਿੱਤਾ ਗਿਆ ਹੈ, ਉਸ ਦੀ ਗੱਲਬਾਤ ਦੱਸ ਕੇ ਪੰਜਾਬ ਅੰਦਰ ਜੋ ਸਿੱਖਿਆ ਦੇ ਖੇਤਰ ਵਿੱਚ ਸਰਕਾਰ ਵੱਲੋਂ ਕੀਤਾ ਗਿਆ ਹੁਣ ਤੱਕ ਦੇ ਉਪਰਾਲਿਆਂ ਦਾ, ਉਸ ਦਾ ਲੇਖਾ ਜੋਖਾ ਦਿੱਤਾ ਜਾ ਰਿਹਾ। ਚੰਗੀ ਗੱਲ ਹੈ, ਪੰਜਾਬ ਦੇ ਵਿੱਚ ਸਿੱਖਿਆ ਦੇ ਖੇਤਰ ਵਿੱਚ ਅਜਿਹੇ ਕਾਰਜ ਜੋ ਸਰਕਾਰ ਕਰ ਰਹੀ ਹੈ ਔਰ ਸਰਕਾਰਾਂ ਨੂੰ ਅਜਿਹੇ ਕੰਮ ਕਰਨੇ ਵੀ ਚਾਹੀਦੇ ਹਨ। ਮੈਂ ਅੱਜ ਧਿਆਨ ਲਿਆਉਣਾ ਚਾਹੁੰਦਾ ਕਿ ਬੀਤ ਇਲਾਕੇ ਦੇ ਉਹਨਾਂ ਸਰਕਾਰੀ ਸਕੂਲਾਂ ਦੀ, ਉਹਨਾਂ ਦੀ ਦੁਰਦਸ਼ਾ ਤੇ, ਜਿੱਥੇ ਕਿ ਸਿੱਖਿਆ ਕ੍ਰਾਂਤੀ ਦੇ ਵਿੱਚ ਜੇਕਰ ਇਹ ਕੰਮ ਹੋ ਜਾਂਦੇ ਤਾਂ ਸ਼ਾਇਦ ਲੋਕਾਂ ਨੂੰ ਤੇ ਖਾਸ ਕਰਕੇ ਬੀਤ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ, ਪਰ ਅਫਸੋਸ ਅਜਿਹਾ ਹੋਇਆ ਨਹੀਂ। ਬੀਤ ਇਲਾਕੇ ਵਿੱਚ ਪਲੱਸ 2 ਤੱਕ ਦੇ ਜੋ ਸਕੂਲ ਨੇ, ਚਾਰ ਸਕੂਲ ਨੇ, ਜਿਸ ਤਰ੍ਹਾਂ ਇੱਕ ਉਹਦੇ ਵਿੱਚ ਮਹਿਦਵਾਣੀ ਦਾ ਸਕੂਲ ਆ ਜਾਂਦਾ, ਬੀਣੇਵਾਲ ਦਾ ਸਕੂਲ ਆ ਜਾਂਦਾ, ਅਚਲਪੁਰ ਜਿਸ ਨੂੰ ਕਿ ਗੁਰਬਿਸ਼ਨਪੁਰੀ ਭਵਾਨੀਪੁਰ ਦਾ ਸਕੂਲ ਕਿਹਾ ਜਾਂਦਾ, ਉਹ ਸਕੂਲ ਆ ਜਾਂਦਾ ਤੇ ਇੱਕ ਹੈਬੋਵਾਲ ਦਾ ਆ ਜਾਂਦਾ। ਬੀਤ ਇਲਾਕੇ ਵਿੱਚ ਕਦੇ 22 ਪਿੰਡ ਤੇ ਫਿਰ 27 ਤੇ ਹੁਣ 30 ਪਿੰਡਾਂ ਦੇ ਕਰੀਬ ਕਰੀਬ ਦਾ ਇਹ ਇਲਾਕਾ ਵਾ, ਕਿਉਂਕਿ ਸਮੇਂ ਦੇ ਨਾਲ ਨਾਲ ਪੰਚਾਇਤਾਂ ਵੱਧ ਗਈਆਂ, ਵਸੋਂ ਵੱਧ ਗਈ ਆ, 30 ਤੋਂ 35 ਹਜ਼ਾਰ ਦੇ ਕਰੀਬ ਕਰੀਬ ਆਬਾਦੀ ਹੋਏਗੀ ਇਲਾਕੇ ਦੇ ਵੱਖ-ਵੱਖ ਪਿੰਡਾਂ ਦੀ। ਇਹਨਾਂ ਸਾਰੇ ਸਕੂਲਾਂ ਵਿੱਚ ਸਰਕਾਰੀ ਪੱਧਰ ਤੇ ਇਸ ਪੂਰੇ ਇਲਾਕੇ ਵਿੱਚ ਜੇ ਪੰਜਾਬ ਸਰਕਾਰ ਦੇ ਸਰਕਾਰੀ ਪੱਧਰ ਤੇ ਉਪਰਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਤੇ ਸਿਰਫ ਪਲੱਸ 2 ਤੱਕ ਪੜ੍ਹਾਈ ਦੇ ਪ੍ਰਬੰਧ ਨੇ। ਇਸ ਤੋਂ ਅੱਗੇ ਬੱਚਿਆਂ ਨੇ ਕੀ ਕਰਨਾ, ਕਿੱਥੇ ਜਾਣਾ, ਪੰਜਾਬ ਸਰਕਾਰ ਕੋਲ ਕੋਈ ਇਸ ਦਾ ਕੋਈ ਪਲਾਨ ਨਹੀਂ ਹੈ। ਪਲੱਸ 2 ਤੋਂ ਬਾਅਦ ਬੱਚੇ ਆਪਣੇ ਢੰਗ ਨਾਲ ਬਾਹਰਲੇ ਸ਼ਹਿਰਾਂ ਵਿੱਚ, ਬਾਹਰਲੇ ਸੂਬਿਆਂ ਵਿੱਚ ਪੜ੍ਹਾਈ ਕਰਨ ਲਈ ਨਿਕਲ ਜਾਂਦੇ ਨੇ। ਤੇ ਗੱਲ ਹੁਣ ਆ ਜਾਂਦੀ ਕਿ ਪਲੱਸ 2 ਤੱਕ ਦੀ ਪੜ੍ਹਾਈ ਕਿਹੋ ਜਿਹੀ ਹੈਗੀ ਆ। ਸਿਰਫ ਤੇ ਸਿਰਫ ਗੁਰਬਿਸ਼ਨਪੁਰੀ ਭਵਾਨੀਪੁਰ, ਜੋ ਕਿ ਅਚਲਪੁਰ ਦੇ ਨਜ਼ਦੀਕ ਪਿੰਡ ਸਕੂਲ ਹੈ, ਉੱਥੇ ਹੀ ਪਲੱਸ 1 ਤੇ ਪਲੱਸ 2 ਦੀਆਂ ਕਲਾਸਾਂ ਮੈਡੀਕਲ ਤੇ ਨਾਨ ਮੈਡੀਕਲ ਦੀਆਂ ਲੱਗਦੀਆਂ ਨੇ। ਬਾਕੀ ਸਾਰੇ ਸਕੂਲਾਂ ਵਿੱਚ 10ਵੀਂ ਤੋਂ ਬਾਅਦ ਸਾਇੰਸ ਦੀ ਪੜ੍ਹਾਈ ਖਤਮ ਹੋ ਜਾਂਦੀ ਹੈ। ਮਤਲਬ ਗੱਲ ਆ ਕਿ ਜਿਸ ਤਰ੍ਹਾਂ ਬੀਣੇਵਾਲ ਸ਼ਹੀਦ ਬਲਦੇਵ ਰਾਜ, ਜੋ ਕਾਰਗਿਲ ਦੇ ਸ਼ਹੀਦ ਸੀ, ਉਹਨਾਂ ਨੂੰ ਸਮਰਪਿਤ ਇੱਕ ਸਕੂਲ ਬਣਾਇਆ ਹੋਇਆ ਆ, ਮਤਲਬ ਪਲੱਸ 2 ਤੱਕ ਸਕੂਲ ਆ, ਬੜਾ ਵੱਡਾ ਸਕੂਲ ਆ, ਲੇਕਿਨ ਉੱਥੇ ਵੀ ਸਿਰਫ ਆਰਟਸ ਦੀਆਂ ਕਲਾਸਿਸ ਲੱਗਦੀਆਂ ਨੇ। ਉਸ ਤੋਂ ਬਾਅਦ ਮਹਿਦਵਾਣੀ ਦੀ ਗੱਲ ਕਰੀਏ ਤੇ ਮਹਿਦਵਾਣੀ ਦਾ ਵੀ ਹਾਲ ਇਹੀ ਹੈ ਕਿ ਪਲੱਸ 2 ਤੱਕ ਸਕੂਲ ਆ, ਲੇਕਿਨ ਸਿਰਫ ਆਰਟਸ ਤੱਕ ਦੀਆਂ ਕਲਾਸਾਂ ਨੇ। ਫਿਰ ਗੱਲ ਆ ਜਾਂਦੀ ਹੈਬੋਵਾਲ ਦੀ। ਹੈਬੋਵਾਲ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ ਕਿ ਪਲੱਸ 2 Plus 1 non medical, medical, commerce ਦੀ ਪੜ੍ਹਾਈ ਦੀ ਸੈਂਕਸ਼ਨ ਹੋ ਗਈ ਸੀ ਕਰੋਨਾ ਕਾਲ ਦੇ ਵਿੱਚ। ਅੰਦਾਜ਼ਨ ਕਰੀਬ 2021-22 ਦੇ ਵਿੱਚ ਵਿੱਚ ਸਰਕਾਰ ਵੱਲੋਂ ਇਹ ਅਲਾਟਮੈਂਟ ਇਹਨਾਂ ਨੂੰ ਦੇ ਦਿੱਤੀ ਗਈ ਸੀ ਵੀ ਤੁਸੀਂ ਬੱਚਿਆਂ ਨੂੰ ਸਾਇੰਸ ਦੀਆਂ ਤੇ ਕਮਰਸ ਦੀਆਂ ਕਲਾਸਿਸ ਪੜ੍ਹਾ ਸਕਦੇ ਹੋ। ਪਰ 4 ਸਾਲ ਹੋ ਗਏ ਨੇ ਨਿਕਲੇ ਨੂੰ ਇਸ ਚੀਜ਼ ਨੂੰ, ਅੱਜ ਤੱਕ ਇੱਥੇ ਕਲਾਸਿਸ ਨਹੀਂ ਸ਼ੁਰੂ ਹੋ ਸਕੀਆਂ, ਕਿਉਂਕਿ ਸਰਕਾਰ ਵੱਲੋਂ ਪੋਸਟਾਂ ਸੈਂਕਸ਼ਨ ਕਰ ਦਿੱਤੀਆਂ ਗਈਆਂ। ਜਦ ਸਰਕਾਰ ਕੋਈ ਕੰਮ ਕਰਦੀ ਆ ਤਾਂ ਲੀਡਰ ਸਾਡੇ ਬੜਾ ਹੁੱਬ ਹੁੱਬ ਕੇ ਦੱਸਦੇ ਆ ਕਿ ਅਸੀਂ ਆਹ ਕੰਮ ਕਰਾਤਾ, ਪਰ ਇਹੋ ਜਿਹੀ ਸੈਂਕਸ਼ਨ ਨੂੰ ਕੀ ਕਰਨਾ ਜੇ ਉੱਥੇ ਕੋਈ ਅਪੁਆਇੰਟਮੈਂਟ ਹੀ ਨਹੀਂ ਹੋਈ। ਹੈਬੋਵਾਲ ਦੇ ਵਿੱਚ, ਹੈਬੋਵਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੋ ਹੈ, ਉੱਥੇ ਮਤਲਬ ਮੈਥਮੈਟਿਕਸ, ਫਿਜ਼ਿਕਸ, ਕਮਰਸ ਜਾਂ ਫਿਰ ਬਾਇਓ ਜਾਂ ਕੈਮਿਸਟਰੀ, ਇਹ ਲੈਕਚਰਰ ਜਦ ਕਲਾਸਿਸ ਸਟਾਰਟ ਹੋਣੀਆਂ ਸੀ ਤੇ ਸਾਰੀਆਂ ਪੋਸਟਾਂ ਵੀ ਆਣੀਆਂ ਸੀ, ਲੇਕਿਨ ਅੱਜ ਤੱਕ ਇੱਥੇ ਇੱਕ ਵੀ ਲੈਕਚਰਰ ਨਹੀਂ ਆਇਆ ਇਹਨਾਂ ਪੋਸਟਾਂ ਦਾ। ਸੈਂਕਸ਼ਨ ਪੋਸਟਾਂ ਤਿੰਨ ਹੈਗੀਆਂ, ਫਿਜ਼ਿਕਸ ਦੀ ਔਰ ਉਸ ਤੋਂ ਬਾਅਦ ਜੇ ਗੱਲ ਕਰੀਏ ਦੂਸਰੀ ਬਾਇਓ the and ਉਸ ਤੋਂ ਬਾਅਦ ਇੱਕ ਕਮਰਸ ਦੀ। ਇਹਨਾਂ ਤਿੰਨਾਂ ਪ੍ਰੋਫੈਸਰ ਲੈਕਚਰਰਸ ਨੇ ਬੱਚਿਆਂ ਨੂੰ ਪਲੱਸ 1, ਪਲੱਸ 2 ਦੀ ਪੜ੍ਹਾਈ ਕਰਾਉਣੀ ਸੀ। ਬੱਚੇ ਮਜਬੂਰੀ ਬਸ ਜਾਂ ਤਾਂ ਫਿਰ ਜਾ ਰਹੇ ਨੇ ਸਾਰੇ ਬੀਤ ਇਲਾਕੇ ਦੇ, ਅਚਲਪੁਰ ਦੇ, ਗੁਰਬਿਸ਼ਨਪੁਰੀ, ਭਵਾਨੀਪੁਰ ਦਾ ਜੋ ਸਕੂਲ ਆ ਉੱਥੇ, ਉੱਥੋਂ ਦੀ ਸਟਰੈਂਥ ਓਵਰਕਰਾਊਡ ਹੋਈ ਪਈ ਆ। ਟੀਚਰ ਦੀ ਘਾਟ ਉੱਥੇ ਵੀ ਹੈ। ਉੱਥੇ ਜਿਹੜੀਆਂ ਦੋ ਫਿਜ਼ਿਕਸ ਦੀਆਂ ਪੋਸਟਾਂ ਨੇ, ਤਾਂ ਉਸ ਤੋਂ ਬਾਅਦ ਮੈਥਮੈਟਿਕਸ ਜਾਂ ਗੱਲ ਜੇ ਕੀਤੀ ਜਾਵੇ ਗੁਰਬਿਸ਼ਨਪੁਰੀ ਭਵਾਨੀਪੁਰ ਸੀਨੀਅਰ ਸੈਕੰਡਰੀ ਸਕੂਲ ਦੀ, ਤਾਂ ਉੱਥੇ ਜਿਹੜੀਆਂ ਸੈਂਕਸ਼ਨ ਪੋਸਟਾਂ ਵਾ ਉਹ ਵੀ ਪੂਰੀਆਂ ਨਹੀਂ ਹੋਈਆਂ। ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬੀ ਦਾ ਲੈਕਚਰਰ ਵੀ ਐਸ ਅਪ੍ਰੈਲ ਦੇ ਬਾਅਦ ਉਹ ਵੀ ਪੋਸਟ ਖਾਲੀ ਹੋ ਜਾਏਗੀ, ਕਿਉਂਕਿ ਉਹ ਜੋ ਉੱਥੇ ਹੈਗੇ ਨੇ ਪਲੱਸ 1, ਪਲੱਸ 2 ਪੜ੍ਹਾਉਂਦੇ, ਉਹ ਵੀ ਪਤਾ ਲੱਗਾ ਕਿ ਸ਼ਾਇਦ ਰਿਟਾਇਰ ਹੋ ਰਹੇ ਆ, ਨੀਅਰ ਟੂ ਰਿਟਾਇਰਮੈਂਟ ਹੋਣਗੇ। ਹੁਣ ਗੱਲ ਇਹ ਹੈ ਕਿ ਪੋਸਟਾਂ ਉੱਥੇ ਵੀ ਸੈਂਕਸ਼ਨ ਜਿਹੜੀਆਂ ਹੋਈਆਂ ਉਹ ਨਹੀਂ ਪੂਰੀਆਂ ਹੋਈਆਂ। ਬਾਕੀ ਹੈਬੋਵਾਲ ਸਕੂਲ ਦੀ ਗੱਲ ਇਹ ਆ ਕਿ ਉੱਥੇ ਪੋਸਟਾਂ ਇੱਕ ਵੀ ਪੋਸਟ ਨਹੀਂ ਭਰੀ ਗਈ, ਜਿਹਦੇ ਕਰਕੇ 4 ਸਾਲ ਤੋਂ ਇੱਕ ਵੀ ਕਲਾਸ ਪਲੱਸ 1, ਪਲੱਸ 2, ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਦੀ ਸ਼ੁਰੂ ਨਹੀਂ ਹੋ ਸਕੀ। ਪੂਰਾ ਬੀਤ ਦਾ ਇਲਾਕਾ, 30-35 ਹਜ਼ਾਰ ਦੀ ਆਬਾਦੀ ਹੋਵੇ, 30 ਦੇ ਕਰੀਬ ਕਰੀਬ ਪਿੰਡ ਹੋਣ ਔਰ ਬੱਚੇ ਮਜਬੂਰੀ ਬਸ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਆ। ਜੇ ਫੀਸ ਸਟਰਕਚਰ ਦੀ ਗੱਲ ਕੀਤੀ ਜਾਵੇ ਤੇ ਸਰਕਾਰੀ ਸਕੂਲਾਂ ਵਿੱਚ ਬੜੀ ਮੁਸ਼ਕਿਲ ਨਾਲ 50 ਕੁ ਰੁਪਏ ਮਹੀਨੇ ਦੀ ਫੀਸ ਹੁੰਦੀ ਹੈ, ਜਦਕਿ ਪ੍ਰਾਈਵੇਟ ਸਕੂਲ ਤੁਹਾਡੇ ਬੱਚੇ ਪੜ੍ਹਦੇ ਹੋਣਗੇ, ਤੁਹਾਨੂੰ ਪਤਾ ਹੋਵੇਗਾ ਕਿ ਪਲੱਸ 1 ਤੇ ਪਲੱਸ 2 ਦੀ ਜਿਹੜੇ ਆਪਾਂ ਪ੍ਰਾਈਵੇਟ ਅਦਾਰਿਆਂ ਵਿੱਚ ਜਾਂਦੇ ਹਾਂ ਤਾਂ ਸਾਲ ਦਾ ਖਰਚਾ 35 ਤੋਂ 40 ਹਜ਼ਾਰ ਆ ਜਾਂਦਾ ਵਾ। ਟਰਾਂਸਪੋਰਟੇਸ਼ਨ ਵੀ ਪੈਂਦੀ ਹੈ, ਐਡਮਿਸ਼ਨ ਫੀਸ ਵੀ ਆਉਂਦੀ ਹੈ, ਮੰਥਲੀ ਫੀਸ ਵੀ ਆਉਂਦੀ ਹੈ, ਉਸ ਤੋਂ ਬਾਅਦ ਟਿਊਸ਼ਨ ਫੀਸ ਦੇ ਨਾਲ ਨਾਲ ਐਗਜ਼ਾਮੀਨੇਸ਼ਨ ਫੀਸ ਵੀ ਆਉਂਦੀ ਹੈ। ਸਰਕਾਰ ਵੱਲੋਂ ਇੱਕ ਫੈਸਿਲਿਟੀ ਦਿੱਤੀ ਜਾਂਦੀ ਹੈ ਕਿ ਵੀ ਜੇਕਰ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ ਤੇ ਉੱਥੇ ਬੜੇ ਨੋਮੀਨਲ ਚਾਰਜ, ਬੜੀ ਮੁਸ਼ਕਿਲ ਨਾਲ 4 ਤੋਂ 5 ਹਜ਼ਾਰ ਦੇ ਵਿੱਚ ਪਲੱਸ 1 ਤੇ ਉਸ ਤੋਂ ਬਾਅਦ ਇੰਨੀ ਕੁ ਅਮਾਉਂਟ ਦੇ ਨਾਲ ਪਲੱਸ 2 ਹੋ ਜਾਂਦੀ ਹੈ। 50 ਕੁ ਰੁਪਏ ਫੀਸ ਹੋਏਗੀ, 1500 ਰੁਪਏ ਐਨੂਅਲ ਫੀਸ ਦਾ ਟਿਊਸ਼ਨ ਦਾ ਪਏਗਾ, ਐਗਜ਼ਾਮੀਨੇਸ਼ਨ ਫੀਸ ਹੋਏਗੀ, ਰਲਾ ਮਿਲਾ ਕੇ 4-5 ਹਜ਼ਾਰ ਦੇ ਵਿੱਚ ਹੋ ਜਾਏਗਾ। ਜਦ ਹੁਣ ਸਿੱਖਿਆ ਕ੍ਰਾਂਤੀ ਆਈ ਸੀ ਤਾਂ ਬੀਤ ਦੇ ਲੋਕਾਂ ਨੂੰ ਇੱਕ ਬਹੁਤ ਉਮੀਦ ਸੀ ਕਿ ਸ਼ਾਇਦ ਬੀਤ ਦੇ ਇਲਾਕੇ ਵਿੱਚ ਸਰਕਾਰੀ ਸਕੂਲ ਜਿਹੜੇ ਚਾਰ ਹੈਗੇ ਆ ਪਲੱਸ 2 ਤੱਕ ਦੇ, ਇਹਨਾਂ ਵਿੱਚ ਕੁਛ ਸਰਕਾਰ ਕੁਛ ਵੱਖਰਾ ਕਰੇਗੀ, ਪਰ ਇਹੋ ਜਿਹਾ ਕੋਈ ਕੁਛ ਨਹੀਂ ਹੋਇਆ, ਕਿਉਂਕਿ ਬਿਲਡਿੰਗਾਂ ਇੱਕ ਵੱਖਰੀ ਚੀਜ਼ ਆ, ਇਨਫਰਾਸਟ੍ਰਕਚਰ ਇੱਕ ਅਲੱਗ ਚੀਜ਼ ਆ। ਜਦ ਤੱਕ ਅਧਿਆਪਕ ਨਹੀਂ ਹੋਣਗੇ ਤਾਂ ਮਿਆਰ ਸਿੱਖਿਆ ਦਾ ਕਿਸ ਤਰ੍ਹਾਂ ਹੋਏਗਾ? ਬੱਚੇ ਕੀ ਬਣਨਗੇ, ਕੀ ਪੜ੍ਹਨਗੇ? ਪੜ੍ਹਾਉਣ ਵਾਲੇ ਨਹੀਂ ਹੋਣਗੇ ਤਾਂ ਬਿਲਡਿੰਗਾਂ ਤੋਂ ਕੀ ਕਰਨਾ ਉਹਨਾਂ ਨੇ? ਬਹੁਤ ਵੱਡਾ ਸਵਾਲ ਹੈ ਕਿ ਪੜ੍ਹਾਉਣ ਵਾਲੇ ਜ਼ਰੂਰੀ ਆ, ਬਿਲਡਿੰਗਾਂ ਵੀ ਜ਼ਰੂਰੀ ਆ, ਇਹ 'ਚ ਕੋਈ ਸ਼ੱਕ ਨਹੀਂ, ਲੇਕਿਨ ਪੜ੍ਹਾਉਣ ਵਾਲੇ ਤਾਂ ਹੋਣ ਨਾ, ਟੀਚਰ ਹੀ ਹੈ ਨਹੀਂ ਗੇ। ਗੱਲਬਾਤ ਕੀਤੀ ਆ, ਲੋਕਾਂ ਨਾਲ ਵੀ ਗੱਲ ਕੀਤੀ ਆ, ਲੋਕ ਕਹਿੰਦੇ ਕਿ ਇੱਥੇ ਤਾਂ ਪੀਣ ਵਾਲੇ ਪਾਣੀ ਦੀ ਸਮੱਸਿਆ, ਸੰਧੇ ਪਏ ਰਹਿੰਦੇ ਆ, ਕਦ ਲੋਕ ਇਹਨਾਂ ਤੋਂ ਟੀਚਰ ਮੰਗਣਗੇ? ਜੇ ਸੈਂਕਸ਼ਨ ਪੋਸਟਾਂ ਹੋ ਗਈਆਂ, ਉਹਨਾਂ ਨੂੰ ਭਰਦੇ ਨਹੀਂ ਹੈਗੇ। ਹੁਣ ਬੀਣੇਵਾਲ ਦੇ ਸਰਕਾਰੀ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਕਾਰਗਿਲ ਦਾ ਯੁੱਧ, ਸ਼ਾਇਦ ਹੀ ਕੋਈ ਬੰਦਾ ਹੋਵੇਗਾ ਜਿਹਨੂੰ ਕਾਰਗਿਲ ਦੇ ਯੁੱਧ ਬਾਰੇ ਔਰ ਉਸ ਵਿੱਚ ਸ਼ਹੀਦ ਹੋਏ ਜੋ ਸਾਡੇ ਸੈਨਿਕ ਸੀਗੇ, ਉਹਨਾਂ ਬਾਰੇ ਜਾਣਕਾਰੀ ਨਾ ਹੋਵੇ। ਤੇ ਸਾਡੇ ਇਲਾਕੇ ਲਈ ਮਾਣ ਵਾਲੀ ਗੱਲ ਆ ਕਿ ਬੀਣੇਵਾਲ ਤੋਂ ਸ਼ਹੀਦ ਬਲਦੇਵ ਰਾਜ ਜੀ, ਜਿਹੜੇ ਕਿ ਸ਼ਹੀਦ ਹੋਏ ਸੀ ਕਾਰਗਿਲ ਯੁੱਧ ਵਿੱਚ, ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਸਕੂਲ ਹੈ। ਲੇਕਿਨ ਸਕੂਲ ਦੇ ਵਿੱਚ ਪਲੱਸ 1, ਪਲੱਸ 2 ਦੀ ਪੜ੍ਹਾਈ ਸਿਰਫ ਆਰਟਸ ਤੱਕ। ਮਤਲਬ ਐਡਾ ਵੱਡਾ ਪਿੰਡ ਹੋਵੇ, ਐਡਾ ਵੱਡਾ ਇਲਾਕਾ ਹੋਵੇ, ਤੇ ਸਰਕਾਰਾਂ ਨੇ ਕਦੀ ਸੋਚਿਆ ਹੀ ਨਹੀਂ ਕਿ ਲੋਕਾਂ ਨੂੰ ਦੇਣਾ ਕੀ ਆ। ਸੋ ਸਿੱਖਿਆ ਕ੍ਰਾਂਤੀ ਜੇ ਲਿਆਣੀ ਆ, ਅਸਲ 'ਚ ਸਿੱਖਿਆ ਕ੍ਰਾਂਤੀ ਲਿਆਣੀ ਆ, ਤੇ ਬੀਤ ਇਲਾਕੇ ਦੇ ਲੋਕ ਤਾਂ ਤਾਂ ਹੀ ਮੰਨਣਗੇ ਸਿੱਖਿਆ ਕ੍ਰਾਂਤੀ ਆਈ ਆ, ਜੇਕਰ ਬੀਤ ਇਲਾਕੇ ਦੇ ਵਿੱਚ ਇਹਨਾਂ ਚਾਰਾਂ ਸਕੂਲਾਂ ਵਿੱਚ ਸਾਰੀਆਂ ਪੋਸਟਾਂ ਭਰੀਆਂ ਜਾਣ ਜੋ ਸੈਂਕਸ਼ਨ ਨੇ। ਉਸ ਤੋਂ ਬਾਅਦ ਚਾਰਾਂ ਹੀ ਸਕੂਲਾਂ ਵਿੱਚ ਪਲੱਸ 1, ਪਲੱਸ 2, ਮੈਡੀਕਲ, ਨਾਨ ਮੈਡੀਕਲ ਔਰ ਕਾਮਰਸ ਇਹ ਸ਼ੁਰੂ ਹੋਵੇ, ਨਾਲ ਹੀ ਐਕਸਟਰਾ ਕੋਚਿੰਗ ਕਲਾਸਿਸ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬੱਚੇ IAS officer, IPS officer, IRS officer ਬਣਨ, ਪਰ ਕੀ 10ਵੀਂ ਤੋਂ ਬਾਅਦ ਸਾਇੰਸ ਦੀ ਪੜ੍ਹਾਈ ਇਲਾਕੇ 'ਚ ਖਤਮ ਕਰਕੇ ਤੁਸੀਂ ਕੋਈ ਇਹੋ ਜਿਹੇ ਆਫੀਸਰ ਪੈਦਾ ਕਰ ਸਕਦੇ ਹੋ? ਬੱਚੇ ਕੀ ਕਰਨਗੇ? ਇਹ ਬਹੁਤ ਵੱਡਾ ਸਵਾਲ ਹੈ। ਤੇ ਸਰਕਾਰਾਂ ਨੂੰ ਤੇ ਸਰਕਾਰਾਂ 'ਚ ਬੈਠੇ ਲੋਕਲ ਨੁਮਾਇੰਦਿਆਂ ਨੂੰ ਇਸ ਦਾ ਜਵਾਬ ਲੋਕਾਂ ਨੂੰ ਦੇਣਾ ਪਵੇਗਾ। ਲੋਕ ਜਾਗਰੂਕ ਨੇ, ਲੋਕ ਠੀਕ ਆ, ਨਹੀਂ ਬੋਲਦੇ ਕਿਉਂਕਿ ਉਹਨਾਂ ਦੀ ਮਜਬੂਰੀ ਹੈ, ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ ਸਰਕਾਰੀ ਦਰਬਾਰੇ, ਲੇਕਿਨ ਲੋਕਾਂ ਦੇ ਮਨਾਂ ਵਿੱਚ ਇਹ ਗੱਲ ਹੈ, ਇਹ ਲੋਕਾਂ ਦੇ ਮਨ ਦੀ ਗੱਲ ਕੀਤੀ ਹੈ। ਨਾਲ ਹੀ ਵਿੱਚ ਜੋ ਸਿੱਖਿਆ ਦਾ ਮਿਆਰ ਆ, ਉਸ ਦੇ ਸੰਬੰਧੀ ਅਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਆ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਮੈਂਬਰ ਰਾਜ ਸਭਾ, ਸਾਬਕਾ ਲੋਕ ਸਭਾ ਮੈਂਬਰ ਤੇ ਇੱਥੋਂ ਗੜ੍ਹਸ਼ੰਕਰ ਤੋਂ ਨੁਮਾਇੰਦਗੀ ਵੀ ਵਿਧਾਇਕ ਦੇ ਤੌਰ ਤੇ ਵੀ ਕਰ ਚੁੱਕੇ ਸੀ ਅਵਿਨਾਸ਼ ਰਾਏ ਖੰਨਾ ਜੀ। ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਜੋ ਗੱਲਬਾਤ ਕਰਕੇ ਦੱਸਿਆ ਔਰ ਜੋ ਚਿੰਤਾ ਪ੍ਰਗਟਾਈ ਆ, ਉਹ ਵੀ ਤੁਹਾਨੂੰ ਸੁਣਾ ਰਹੇ ਹਾਂ। ਤੇ ਉਮੀਦ ਕਰਦੇ ਹਾਂ ਕਿ ਸਰਕਾਰ ਸੁਹਿਰਦਤਾ ਨਾਲ ਔਰ ਬੜੇ ਲਗਨ ਦੇ ਨਾਲ ਬੀਤ ਇਲਾਕੇ ਦੇ ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖਦੇ ਹੋਏ ਜ਼ਰੂਰ ਫੈਸਲਾ ਕਰੇਗੀ। 3 ਸਾਲ ਨਿਕਲ ਗਏ ਆ, ਬਹੁਤ ਲੰਬਾ ਸਮਾਂ ਹੁੰਦਾ ਲੋਕਾਂ ਨੂੰ ਸਮਝਣ ਲਈ, ਔਰ ਬੁਨਿਆਦੀ ਸਹੂਲਤਾਂ, ਸਿੱਖਿਆ, ਸਿਹਤ ਔਰ ਪਾਣੀ, ਤਿੰਨਾਂ ਚੀਜ਼ਾਂ ਵਿੱਚ ਬੀਤ ਇਲਾਕੇ ਦੀ ਬਹੁਤ ਵੱਡੀ ਘਾਟ ਆ। ਗੱਲ ਇਹ ਸਿਰਫ ਇਸੇ ਸਰਕਾਰ ਦੀ, ਤੋਂ ਪਹਿਲੀਆਂ ਦਾ ਵੀ ਇਹੀ ਹਾਲ ਰਿਹਾ। ਸੋ ਲੇਕਿਨ ਇਸ ਸਰਕਾਰ ਤੇ ਸਵਾਲ ਇਸ ਕਰਕੇ ਉੱਠਦਾ ਕਿਉਂਕਿ ਹੁਣ ਲੋਕਾਂ ਨੇ ਤਾਕਤ ਇਹਨਾਂ ਨੂੰ ਦਿੱਤੀ ਹੋਈ ਆ ਔਰ ਇਹਨਾਂ ਤੋਂ ਲੋਕ ਉਮੀਦ ਕਰ ਸਕਦੇ ਆ। ਤੇ ਇਹਨਾਂ ਸ਼ਬਦਾਂ ਦੇ ਨਾਲ ਅਵਿਨਾਸ਼ ਰਾਏ ਖੰਨਾ ਜੀ ਦੀ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਆ ਤੇ ਨਾਲ ਹੀ ਸਰਕਾਰ ਤੋਂ ਉਮੀਦ ਕਰਦੇ ਆ ਕਿ ਸਰਕਾਰ ਜਲਦ ਲੋਕਾਂ ਦੇ ਭਲੇ ਲਈ ਕੁਝ ਕਰੇਗੀ। ਧੰਨਵਾਦ।
ਪੰਜਾਬ ਸਰਕਾਰ ਬੜਾ ਰੌਲਾ ਪਾ ਰਹੀ ਹੈ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ। ਦੇਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ, ਪੜ੍ਹਨ ਨੂੰ ਮਿਲਿਆ ਕਿ ਕਿਸੇ ਬਾਥਰੂਮ ਦੀ ਰਿਪੇਅਰ ਵੀ ਕੀਤੀ ਹੈ ਤਾਂ ਵੀ ਉਹਦਾ ਉਦਘਾਟਨ ਮੰਤਰੀ ਜੀ ਕਰ ਰਹੇ ਨੇ। ਕਿਸੇ ਦੀਵਾਰ ਦੀ ਸਕੂਲ ਦੇ ਵਿੱਚ ਰਿਪੇਅਰ ਕੀਤੀ ਹੈ, ਉਹਦਾ ਉਦਘਾਟਨ ਵੀ ਐਮਐਲਏ ਸਾਹਿਬ ਕਰਨ ਤੁਰ ਪਏ ਨੇ। ਕਿਆ ਇਹੀ ਸਿੱਖਿਆ ਕ੍ਰਾਂਤੀ ਹੈ? ਸਿੱਖਿਆ ਕ੍ਰਾਂਤੀ ਦਾ ਮਤਲਬ ਹੈ ਕਿ ਪਹਿਲੀ ਗੱਲ, ਬੱਚਿਆਂ ਨੂੰ ਲੋੜੀਂਦੀ education ਮਿਲ ਸਕੇ। Education ਮਿਲਣ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਉਹ ਸਾਰਾ ਫੈਸਿਲਿਟੀਜ਼, ਸਾਰਾ ਇਨਫਰਾਸਟ੍ਰਕਚਰ, ਜਿਹਦੇ ਵਿੱਚ ਸਕੂਲ ਦੀ ਬਿਲਡਿੰਗ, ਸਕੂਲ ਦੇ ਵਿੱਚ ਬਾਥਰੂਮ, ਸਕੂਲ 'ਚ ਪਾਣੀ ਤੇ ਸਭ ਤੋਂ ਇੰਪੋਰਟੈਂਟ ਜੇ ਸਬਜੈਕਟ ਪੜ੍ਹਾਏ ਜਾ ਰਹੇ ਨੇ ਉਹਨਾਂ ਦੇ ਟੀਚਰ। ਜੇ ਟੀਚਰ ਨਹੀਂ ਹੈ ਤਾਂ ਇਹਦਾ ਮਤਲਬ ਅਸੀਂ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਹਾਂ, ਉਹਨਾਂ ਦੇ ਫਿਊਚਰ ਨਾਲ ਖਿਲਵਾੜ ਕਰ ਰਹੇ ਹਾਂ। ਜੇ ਟੀਚਰ ਨਹੀਂ ਹੈ ਤਾਂ ਬੱਚੇ ਪੜ੍ਹਨ ਕਿੱਥੇ ਫਿਰ? ਮੈਂ ਜੇ ਗੱਲ ਕਰਾਂ ਆਪਣੇ ਇਲਾਕੇ ਬੀਦ ਦੀ, ਇਹ 27-28 ਪਿੰਡਾਂ ਦਾ ਇੱਕ ਸੈਗਮੈਂਟ ਹੈ ਜਿਹਨੂੰ ਬੀਦ ਕਹਿੰਦੇ ਆ। ਪਹਿਲਾਂ 22 ਪਿੰਡਾਂ ਦਾ ਸੀ, ਫਿਰ ਪੰਚਾਇਤਾਂ ਵਧੀਆਂ, ਹੁਣ 27 ਪਿੰਡ ਹੋ ਗਏ ਨੇ। ਸਿਰਫ ਇੱਕ ਅਚਲਪੁਰ ਹੈ ਜਿੱਥੇ ਸਾਇੰਸ ਦੀਆਂ ਕਲਾਸਾਂ ਲੱਗਦੀਆਂ। ਬਾਕੀ ਬੱਚਿਆਂ ਨੂੰ ਪੜ੍ਹਨ ਲਈ ਜਾਣ ਲਈ ਜਾਂ ਗੜ੍ਹਸ਼ੰਕਰ ਆਉਣਾ ਪੈਂਦਾ ਜਾਂ ਨੰਗਲ ਜਾਣਾ ਪੈਂਦਾ। ਗੌਰਮੈਂਟ ਸਕੂਲ ਦੀ ਪੜ੍ਹਾਈ ਸਸਤੀ ਹੈ, ਉਹ ਸਾਲ 'ਚ 1000-1500 ਰੁਪਏ 'ਚ ਆਪਣਾ ਇੱਕ ਸਾਲ ਦਾ ਖਰਚਾ ਚੱਲ ਸਕਦਾ। ਲੇਕਿਨ ਜਦੋਂ ਉਹ ਪ੍ਰਾਈਵੇਟ ਸਕੂਲ 'ਚ ਆ ਕੇ ਐਡਮਿਸ਼ਨ ਲੈਂਦਾ, ਉਹੀ ਖਰਚਾ ਸਾਲ ਦਾ 30-35 ਹਜ਼ਾਰ ਰੁਪਏ ਹੋ ਜਾਂਦਾ। ਅਸੀਂ ਆਪਣੇ ਬੀਦ ਦੇ ਲੋਕਾਂ ਦੀ ਇਕਨੋਮਿਕ ਹਾਲਤ ਜਾਣਦੇ ਹਾਂ, ਲੇਕਿਨ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉਹਨਾਂ ਵਿੱਚ ਭ੍ਰਾਂਤੀ ਇੰਨੀ ਫੈਲੀ ਹੋਈ ਹੈ ਕਿ ਉਹਨਾਂ ਦੇ ਬੱਚੇ ਸਾਇੰਸ ਪੜ੍ਹ ਸਕਣਗੇ, ਕੀ ਉਹਨਾਂ ਦੇ ਬੱਚੇ ਕਾਮਰਸ ਪੜ੍ਹ ਸਕਣਗੇ, ਕੀ ਉਹਨਾਂ ਦੇ ਬੱਚੇ ਮੈਡੀਕਲ ਦੀ education ਲੈ ਸਕਣਗੇ। ਲੇਕਿਨ ਸ਼ਾਇਦ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹ ਬੀਦ ਦੇ ਇਲਾਕੇ ਨੂੰ ਅਛੂਤ ਹੈ, ਉੱਥੇ ਤੱਕ ਹਲੇ ਪਹੁੰਚੀ ਨਹੀਂ ਹੈ। ਮੈਂ ਇੱਕ ਵਾਰੀ ਅਪੀਲ ਕਰਦਾ ਸਰਕਾਰ ਨੂੰ, ਸਹੀ ਮਾਇਨੇ 'ਚ ਜੇ ਤੁਸੀਂ ਸਿੱਖਿਆ ਦੇ ਖੇਤਰ ਵਿੱਚ ਸੇਵਾ ਕਰਨਾ ਚਾਹੁੰਦੇ ਆ ਤਾਂ ਉਸ ਏਰੀਆ ਦੇ ਵਿੱਚ ਟੀਚਰਸ ਪ੍ਰੋਵਾਈਡ ਕਰੋ, ਕਲਾਸਾਂ ਲੱਗਣ ਤਾਂ ਕਿ ਬੱਚੇ ਸਾਇੰਸ ਦੀ ਤੇ ਕਾਮਰਸ ਦੀ ਪੜ੍ਹਾਈ ਜਿਹੜੀ ਕਰ ਸਕਣ।